ਜੀ, ਅੱਜ ਅਸੀਂ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤੇ ਸਾਡੇ ਨਾਲ ਖੜੇ ਆ ਮੈਡਮ ਕੁਲਵਿੰਦਰ ਕੌਰ। ਕਿਹੜਾ ਸਕੂਲ ਆ ਮੈਡਮ ਤੁਹਾਡਾ?
ਗਵਰਨਮੈਂਟ ਐਲੀਮੈਂਟਰੀ ਸਕੂਲ ਕੈਰੋਂ।
ਕੈਰੋਂ, ਇਹ ਕਿਹੜੇ ਜ਼ਿਲ੍ਹੇ 'ਚ ਹੈ?
ਤਰਨਤਾਰਨ ਡਿਸਟ੍ਰਿਕਟ।
ਠੀਕ ਹੈ। ਤੇ ਮੈਡਮ, ਤੁਸੀਂ ਆਨਲਾਈਨ ਬੱਚਿਆਂ ਨੂੰ ਤਿਆਰੀ ਕਰਵਾਈ ਸੀ, ਕੀ ਇਹ ਆਨਲਾਈਨ ਤਿਆਰੀ ਦਾ ਬੱਚਿਆਂ ਨੂੰ ਕੋਈ ਲਾਭ ਹੋਇਆ ਜੀ?
ਹਾਂਜੀ ਜੀ, ਬਹੁਤ ਲਾਭ ਹੋਇਆ। ਮੈਂ ਉਹਨਾਂ ਨੂੰ ਤੁਹਾਡੀਆਂ ਵੀਡੀਓ ਸੈਂਡ ਕਰ ਦਿੰਦੀ ਸੀ ਖੁਦ, ਉਹਦੇ ਤੋਂ ਵੀ ਮੈਂ ਤਿਆਰੀ ਕਰਵਾਉਂਦੀ ਰਹੀ ਬੱਚਿਆਂ ਨੂੰ ਆਪ ਖੁਦ ਪ੍ਰੈਪਰੇਸ਼ਨ ਕਰਕੇ। ਤੇ ਮੇਰੇ 5 ਸਟੂਡੈਂਟ select ਹੋਏ ਨੇ।
ਵੈਰੀ ਗੁੱਡ, ਪੰਜ ਸਟੂਡੈਂਟ ਬਹੁਤ ਵੱਡੀ ਗੱਲ ਹੈਗੀ ਹੈ।
ਹਾਂਜੀ।
ਤੇ ਅਗਲੇ ਸਕੂਲ 'ਚ ਕਿਹੜੀ ਕਲਾਸ ਆ ਤੁਹਾਡੇ ਕੋਲੇ?
ਨਹੀਂ, ਸਕੂਲ ਦੇ ਵਿੱਚ ਮੈਂ ਟੀਚ ਨਹੀਂ ਕਰਦੀ।
ਅੱਛਾ ਅੱਛਾ।
ਹਾਂਜੀ, ਸਟੂਡੈਂਟ ਆ ਮੈਂ ਜੀ।
ਅੱਛਾ ਅੱਛਾ, ਸਟੂਡੈਂਟ ਆ। ਤੁਸੀਂ preparation ਕਰਵਾਈ ਸੀਗੀ ਬੱਚਿਆਂ ਨੂੰ।
ਹਾਂਜੀ, as a ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਚਲੋ, ਹੁਣ ਅਗਲੀ ਵਾਰੀ ਫੇਰ ਕਰਾਉਂਗੇ ਪ੍ਰੈਪਰੇਸ਼ਨ ਤੁਸੀਂ?
ਹਾਂਜੀ, ਜ਼ਰੂਰ।
ਕਰ ਲਏ ਗਿਆ, ਗੈਦਰਿੰਗ ਹੋ ਗਈ ਬੱਚਿਆਂ ਦੀ?
ਨਹੀਂ, ਅਜੇ ਨਹੀਂ ਹੋਈ ਕਿਉਂਕਿ ਸਾਡੀ ਟੀਪੀ ਲੱਗਣੀ ਹੈ ਅਜੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੇ ਉਹਦੇ ਲਈ ਮੈਨੂੰ ਅਜੇ ਖੁਦ ਨਹੀਂ ਪਤਾ ਕਿ ਮੇਰੇ ਤੋਂ ਸਕੂਲ ਕਰਵਾਇਆ ਜਾਵੇ, ਪਰ ਮੈਂ ਚਾਹੁੰਦੀ ਤਾਂ ਹੈਗੀ ਹਾਂ ਕਿ ਬੱਚਿਆਂ ਨੂੰ ਮੈਂ ਤਿਆਰੀ ਕਰਾਵਾਂ ਅੱਗੇ ਵੀ ਹੋਰ।
ਅੱਛਾ ਅੱਛਾ, ਤੇ ਚਲੋ, ਬਹੁਤ ਵੱਡੀ ਗੱਲ ਹੈਗੀ ਹੈ, ਪੰਜ ਬੱਚੇ ਆਪਣੇ ਆਪ ਦੇ ਵਿੱਚ ਵੱਡੀ ਅਚੀਵਮੈਂਟ ਹੈਗੀ ਹੈ ਤੇ ਬਹੁਤ ਬਹੁਤ ਮੁਬਾਰਕਾਂ ਮੈਡਮ। ਆਸ ਕਰਦੇ ਹਾਂ ਅਗਲੀ ਵਾਰੀ ਫੇਰ ਤੁਹਾਡੇ ਜਿਹੜੇ ਹੈਗੇ ਆ ਪੰਜ ਤੋਂ ਵੀ ਵੱਧ ਬੱਚੇ select ਹੋਣ।
ਹਾਂਜੀ।
ਧੰਨਵਾਦ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।